ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਸੋ ਆਪਾਂ ਕਰ ਰਹੇ ਹਾਂ ਪੰਜਾਬ GK ਦੇ ਐਮਸੀਕਿਊਜ਼। ਡੇਲੀ ਆਪਣੀ ਦਸ ਐਮਸੀਕਿਊਜ਼ ਦੀ ਕਲਾਸ ਹੁੰਦੀ ਹੈ ਪੰਜਾਬ GK ਦੀ, ਜਿਹਦੇ ਵਿੱਚ ਸਿਰਫ ਆਪਾਂ ਦਸ ਐਮਸੀਕਿਊਜ਼ ਹੀ ਕਰਦੇ ਹਾਂ, ਜਿਹੜੇ ਕਿ ਬਹੁਤ ਹੀ ਇੰਪੋਰਟੈਂਟ ਤੇ ਪੁਰਾਣੇ ਪੇਪਰਾਂ ਦੇ ਵਿੱਚੋਂ ਲਏ ਗਏ ਐਮਸੀਕਿਊਜ਼ ਹੁੰਦੇ ਆ। ਠੀਕ ਹੈ, ਸੋ ਅੱਜ ਆਪਣੀ ਤੀਜੀ ਕਲਾਸ ਰਹੇਗੀ। ਪੰਜਾਬ ਦੇ ਬਾਰੇ ਐਮਸੀਕਿਊਜ਼ ਆਪਾਂ ਲਗਾਤਾਰ ਕਰ ਰਹੇ ਹਾਂ। ਠੀਕ ਹੈ ਜੀ, ਸੋ ਪਹਿਲਾ ਕੁਐਸਚਨ ਹੈ ਸਕਰੀਨ ਤੇ, ਪੰਜਾਬ ਵਿੱਚ ਸਭ ਤੋਂ ਘੱਟ ਸਾਖਰਤਾ ਦਰ ਵਾਲਾ ਜ਼ਿਲ੍ਹਾ ਕਿਹੜਾ ਹੈ? ਪੰਜਾਬ ਦੇ ਵਿੱਚ ਗੱਲ ਕਰ ਲਈਏ, ਸਾਖਰਤਾ ਦਰ ਬੇਸਿਕਲੀ ਕੀ ਹੁੰਦੀ ਹੈ? Literacy rate. Literacy rate means ਪੜ੍ਹੇ ਲਿਖੇ ਲੋਕ। ਹੁਣ ਇੱਥੇ ਪੜ੍ਹੇ ਲਿਖੇ ਲੋਕ ਘੱਟ ਕਿਹਾ ਹੈ, ਘੱਟ ਪੜ੍ਹੇ ਲਿਖੇ ਲੋਕ ਪੰਜਾਬ ਦੇ ਵਿੱਚ ਕਿੱਥੇ ਨੇ? ਸੋ ਮੈਂ ਗੱਲ ਕਰਾਂ, ਸੋ ਦੋ ਹਜ਼ਾਰ ਗਿਆਰਾਂ ਦੇ ਅਕੋਰਡਿੰਗ ਜਿਹੜੀ ਆਪਣੀ ਜਨਗਣਨਾ ਹੋਈ ਹੈ, ਠੀਕ ਹੈ ਜੀ, ਉਹਦੇ ਅਕੋਰਡਿੰਗ ਘੱਟ ਪੜ੍ਹੇ ਲਿਖੇ ਜਿਹੜੇ ਲੋਕ ਨੇ ਕਿੱਥੇ ਨੇ? ਮਾਨਸਾ ਦੇ ਵਿੱਚ। ਠੀਕ ਹੈ ਜੀ, ਜੇ ਮੈਂ ਗੱਲ ਕਰਾਂ ਵੱਧ ਪੜ੍ਹੇ ਲਿਖੇ ਲੋਕ ਕਿੱਥੇ ਨੇ, ਤਾਂ ਉਹ ਵੀ ਇਸੇ ਕੁਐਸਚਨ ਦੇ ਅੰਦਰ ਹੀ ਹੈ। ਠੀਕ ਹੈ ਜੀ, ਵੱਧ ਪੜ੍ਹੇ ਲੋਕ। ਓਕੇ, ਸੋ ਇਹ ਆਪਣਾ ਫਸਟ ਕੁਐਸਚਨ। ਨੈਕਸਟ ਹੈ, ਸਾਖਰਤਾ ਦਰ ਵਜੋਂ ਹੀ ਪੰਜਾਬ ਦਾ ਪੂਰੇ ਭਾਰਤ ਵਿੱਚ ਪੰਜਾਬ ਦਾ ਪੂਰੇ ਭਾਰਤ ਵਿੱਚ ਕਿੰਨਵਾਂ ਸਥਾਨ ਹੈ? ਹੁਣ ਆਪਾਂ ਸਥਾਨ ਦੇਖਣਾ ਹੈ, ਮਤਲਬ ਰੈਂਕ ਦੇਖਣਾ ਹੈ ਵੀ ਪੰਜਾਬ ਕਿੰਨਵੇਂ ਰੈਂਕ ਤੇ ਆਉਂਦਾ ਹੈ ਪੂਰੇ ਭਾਰਤ ਦੇ ਰਾਜਾਂ ਦੇ ਵਿੱਚੋਂ ਪੜ੍ਹੇ ਲਿਖੇ ਲੋਕਾਂ ਦੇ ਵਿੱਚੋਂ। ਹੁਣ ਨੰਬਰ ਵਨ ਤੇ ਕਿਹੜਾ ਰਾਜ ਹੈ ਜਿਹੜਾ ਪੜ੍ਹਿਆ ਲਿਖਿਆ ਮੰਨਿਆ ਜਾਂਦਾ? ਤੁਹਾਨੂੰ ਸਾਰਿਆਂ ਨੂੰ ਪਤਾ ਹੈ, ਕੇਰਲ ਜਾਂ ਕੇਰਲਾ ਵੀ ਕਹਿੰਦੇ ਆ, ਉਹਦਾ ਰੈਂਕ ਇੱਕ ਹੈ। ਬਟ ਉਹੀ ਚੀਜ਼ ਜੇ ਆਪਾਂ ਪੰਜਾਬ ਤੇ ਲਗਾਈਏ, ਪੰਜਾਬ ਕਿੰਨਵੇਂ ਨੰਬਰ ਤੇ ਹੈ ਪੜ੍ਹਿਆਂ ਲਿਖਿਆਂ ਦੇ ਵਿੱਚੋਂ, ਤਾਂ ਉਹ ਹੈ ਚੌਦਵਾਂ। ਠੀਕ ਹੈ ਜੀ, ਪੰਜਾਬ ਜਿਹੜਾ ਹੈ ਉਹ ਚੌਦਵਾਂ ਰੈਂਕ ਹਾਸਲ ਕਰਦਾ ਹੈ ਸਾਖਰਤਾ ਦਰ ਵਜੋਂ। ਪੰਜਾਬ ਦਾ ਭਾਰਤ ਵਿੱਚ ਚੌਦਵਾਂ ਰੈਂਕ ਹੈ। ਠੀਕ ਹੈ ਜੀ, ਨੈਕਸਟ ਹੈ ਥਰਡ ਕੁਐਸਚਨ, ਪੰਜਾਬ ਦਾ ਅਖੀਰਲਾ ਜ਼ਿਲ੍ਹਾ, ਪੰਜਾਬ ਦਾ ਅਖੀਰਲਾ ਜ਼ਿਲ੍ਹਾ ਕਦੋਂ ਬਣਿਆ? ਕਦੋਂ ਬਣਿਆ ਹੈਗਾ? ਕਿਹੜਾ ਹੈ ਅਖੀਰਲਾ ਜ਼ਿਲ੍ਹਾ? ਮਲੇਰਕੋਟਲਾ।
ਬੇਸਿਕਲੀ ਇਹ ਈਦ ਵਾਲੇ ਦਿਨ ਬਣਾਇਆ ਗਿਆ ਸੀ ਆਫੀਸ਼ੀਅਲੀ। ਠੀਕ ਹੈ, ਇਹ ਦੋ ਤਿੰਨ ਗੱਲਾਂ ਇਹਦੇ ਲਈ ਇੰਪੋਰਟੈਂਟ ਹੈ। ਈਦ ਵਾਲੇ ਦਿਨ ਮਲੇਰਕੋਟਲਾ ਬਣਿਆ ਕਦੋਂ? ਚੌਦਾਂ ਮਈ ਦੋ ਹਜ਼ਾਰ ਇੱਕੀ। ਠੀਕ ਹੈ, ਸੀਐਮ ਕੌਣ ਸੀ? ਕੈਪਟਨ ਅਮਰਿੰਦਰ ਸਿੰਘ। ਇਹ ਸੀ ਜੀ। ਇਹ ਦੋ ਤਿੰਨ ਗੱਲਾਂ ਇਸ ਬਾਰੇ। ਪੰਜਾਬ ਦਾ ਅਖੀਰਲਾ ਜ਼ਿਲ੍ਹਾ ਕਦੋਂ ਬਣਿਆ? ਸੋ ਮੈਂ ਦੱਸ ਹੀ ਦਿੱਤਾ, ਚੌਦਾਂ ਮਈ ਐਗਜ਼ੈਕਟ ਡੇਟ ਦੋ ਹਜ਼ਾਰ ਇੱਕੀ, ਤੇ ਜਿਹੜੀ ਬੀ ਆਪਸ਼ਨ ਹੈ ਉਹ ਰਾਈਟ ਰਹੇਗੀ। ਠੀਕ ਹੈ ਜੀ। ਨੈਕਸਟ, ਪੰਜਾਬ ਵਿੱਚ ਲੋਕ ਸਭਾ ਦੀਆਂ ਸੀਟਾਂ ਦੀ ਗਿਣਤੀ ਕਿੰਨੀ ਹੈ? ਹੁਣ ਬੜਾ ਇੰਪੋਰਟੈਂਟ ਕੁਐਸਚਨ ਹੈ ਵੀ ਲੋਕ ਸਭਾ ਦੀਆਂ ਸੀਟਾਂ ਪੰਜਾਬ ਦੇ ਵਿੱਚ ਕਿੰਨੀਆਂ। ਪਿੱਛੇ ਜਿਹੇ ਇਲੈਕਸ਼ਨ ਵੀ ਹੋ ਕੇ ਹਟਿਆ ਲੋਕ ਸਭਾ ਦੇ, ਤਾਂ ਕਿੰਨੀਆਂ ਸੀਟਾਂ ਤੇ ਹੋਏ ਆ ਪੰਜਾਬ ਵਿੱਚ? ਤੇਰਾਂ ਸੀਟਾਂ ਤੇ। ਤੇਰਾਂ ਦੇ ਵਿੱਚੋਂ ਜਿਹੜੀਆਂ ਸੱਤ ਸੀਟਾਂ ਨੇ ਉਹ ਕਾਂਗਰਸ ਨੂੰ ਮਿਲੀਆਂ ਨੇ, ਮੇਰੇ ਖਿਆਲ ਤਿੰਨ ਸੀਟਾਂ ਜਿਹੜੀਆਂ ਆਮ ਆਦਮੀ ਪਾਰਟੀ ਨੂੰ ਮਿਲੀਆਂ ਨੇ। ਠੀਕ ਹੈ ਜੀ, ਤੇ ਦੋ ਸੀਟਾਂ ਜਾਂ ਤਿੰਨ ਸੀਟਾਂ ਕਿਸੇ ਹੋਰ ਆਜ਼ਾਦ ਪਾਰਟੀ ਨੂੰ ਮਿਲੀਆਂ ਨੇ। ਤਾਂ ਪੰਜਾਬ ਰਾਜ ਵਿੱਚ ਲੋਕ ਸਭਾ ਦੀਆਂ ਸੀਟਾਂ ਦੀ ਸੰਖਿਆ ਕਿੰਨੀ ਹੈ? ਤੇਰਾਂ। ਠੀਕ ਹੈ ਜੀ, ਇੱਥੋਂ ਆਪਾਂ ਹੋਰ ਕੁਐਸਚਨ ਐਡ ਔਨ ਕਰ ਦਈਏ। ਸੱਤ ਦੀ ਕੀ ਹੈ? ਇਹ ਰਾਜ ਸਭਾ ਦੀ ਸੀਟਾਂ ਦੀ ਗਿਣਤੀ ਹੈ। ਪੰਜਾਬ ਵਿੱਚ ਰਾਜ ਸਭਾ ਦੀਆਂ ਸੀਟਾਂ ਦੀ ਜੇ ਮੈਂ ਗਿਣਤੀ ਦੀ ਗੱਲ ਕਰਾਂ ਤੇ ਇੱਕ ਸੌ ਸਤਾਰਾਂ ਕੀ ਹੈ? ਇਹ ਹੈ ਰਾਜ ਵਿਧਾਨ ਸਭਾ ਦੀਆਂ ਸੀਟਾਂ, ਰਾਜ ਵਿਧਾਨ ਸਭਾ ਦੀਆਂ ਸੀਟਾਂ ਪੰਜਾਬ ਵਿੱਚ। ਠੀਕ ਹੈ ਜੀ, ਤੇਰਾਂ ਕੀ ਹੈ ਲੋਕ ਸਭਾ ਦੀਆਂ, ਸੱਤ ਰਾਜ ਸਭਾ ਦੀਆਂ ਤੇ ਇੱਕ ਸੌ ਸਤਾਰਾਂ ਰਾਜ ਵਿਧਾਨ ਸਭਾ ਦੀਆਂ ਪੰਜਾਬ ਦੇ ਵਿੱਚ। ਠੀਕ ਹੈ ਜੀ, ਅੱਗੇ ਦੇਖਦੇ ਹਾਂ। ਪੰਜਵਾਂ ਕੁਐਸਚਨ ਤੁਹਾਡੀ ਸਕਰੀਨ ਤੇ, ਪੰਜਾਬ ਵਿੱਚ ਕਾਲਾ ਹਿਰਨ। ਕਾਲਾ ਹਿਰਨ ਬੇਸਿਕਲੀ ਕੀ ਹੈ? ਪਸ਼ੂ, ਪੰਜਾਬ ਦਾ ਰਾਜ ਪਸ਼ੂ। ਠੀਕ ਹੈ ਜੀ, ਕੀ ਹੈ ਕਾਲਾ ਹਿਰਨ? ਕਿਹੜੇ ਜ਼ਿਲ੍ਹੇ ਵਿੱਚ ਪਾਇਆ ਜਾਂਦਾ ਹੈ? ਕਾਲਾ ਹਿਰਨ ਬਹੁਤ ਇੰਪੋਰਟੈਂਟ ਕੁਐਸਚਨ ਹੈ। ਕਾਲਾ ਹਿਰਨ ਕਿਹੜੇ ਜ਼ਿਲ੍ਹੇ ਵਿੱਚ ਪਾਇਆ ਜਾਂਦਾ ਹੈ? ਪਹਿਲਾ ਪਹਿਲੀ ਆਪਸ਼ਨ ਹੈ ਫਾਜ਼ਿਲਕਾ, ਸੈਕਿੰਡ ਹੈ Abohar, C option Firozpur, D option Tarn Taran. ਬੜੇ ਹੀ ਧਿਆਨ ਨਾਲ ਆਪਸ਼ਨਾਂ ਨੂੰ ਦੇਖਣਾ ਹੈ, ਕੁਐਸਚਨ ਨੂੰ ਦੇਖਣਾ ਹੈ, ਫਿਰ ਜਵਾਬ ਦੇਣਾ ਹੈ। ਸੋ ਜਿਹੜੀ ਰਾਈਟ ਆਪਸ਼ਨ ਹੈ ਕਈਆਂ ਨੂੰ ਲੱਗਦਾ ਹੋਊਗਾ ਵੀ ਅਬੋਹਰ ਦੇ ਵਿੱਚ ਪਾਇਆ ਜਾਂਦਾ, ਬਟ ਇੱਥੇ ਪੁੱਛਿਆ ਕੀ ਹੈ? ਇੱਥੇ ਪੁੱਛਿਆ ਜ਼ਿਲ੍ਹਾ। ਤਾਂ ਆਪਾਂ ਕੁਐਸਚਨ ਨੂੰ ਧਿਆਨ ਨਾਲ ਪੜ੍ਹਨਾ ਹੈ, ਜਲਦਬਾਜ਼ੀ 'ਚ ਆਪਸ਼ਨ ਨੂੰ। ਇਹ ਪਿੱਛੇ ਜੀ ਕੁਐਸਚਨ ਨਾ ਪੀ ਐਸ ਪੀ ਸੀ ਐਲ ਦੇ ਵਿੱਚ ਆਇਆ ਹੋਇਆ ਹੈ, ਮਤਲਬ ਲਾਸਟ ਅਪ੍ਰੈਂਟਿਸਸ਼ਿਪ ਦਾ ਜਿਹੜਾ ਪੇਪਰ ਹੋਇਆ ਉਹਦੇ ਵਿੱਚ ਪੁੱਛਿਆ ਗਿਆ ਸ਼ਾਇਦ। ਕੁਐਸਚਨ ਥੋੜ੍ਹਾ ਜਿਹਾ ਹੋਰ ਹੋ ਸਕਦਾ, ਬਟ ਇਹੀ ਸੀਗਾ, ਮਤਲਬ ਕਾਲੇ ਹਿਰਨ ਬਾਰੇ ਹੀ ਕੁਐਸਚਨ ਸੀਗਾ। ਤਾਂ ਇਹ ਇੱਥੇ ਕੀ ਪੁੱਛਿਆ, ਕਿਹੜੇ ਜ਼ਿਲ੍ਹੇ ਵਿੱਚ ਪਾਇਆ ਜਾਂਦਾ ਹੈ? ਤਾਂ ਜ਼ਿਲ੍ਹਾ ਜਿਹੜਾ ਹੈ ਉਹ ਫਾਜ਼ਿਲਕਾ ਹੈ, ਨਾ ਕਿ ਅਬੋਹਰ। ਅਬੋਹਰ ਤਾਂ ਸਥਾਨ ਹੈ ਜਿੱਥੇ ਕਾਲਾ ਹਿਰਨ ਪਾਇਆ ਜਾਂਦਾ ਹੈ, ਬਟ ਇੱਥੇ ਪੁੱਛਿਆ ਹੈ ਜ਼ਿਲ੍ਹਾ। ਅਗਰ ਇੱਥੇ ਜ਼ਿਲ੍ਹਾ ਨਾ ਪਾਇਆ ਹੁੰਦਾ, ਸਿੱਧਾ ਪੁੱਛਿਆ ਹੁੰਦਾ ਵੀ ਕਾਲਾ ਹਿਰਨ ਪੰਜਾਬ ਵਿੱਚ ਕਿੱਥੇ ਪਾਇਆ ਜਾਂਦਾ ਹੈ, ਤਾਂ ਅਬੋਹਰ ਆਪਸ਼ਨ ਦੇ ਵਿੱਚ ਹੁੰਦਾ, ਤਾਂ ਆਪਾਂ ਅਬੋਹਰ ਲਾਉਂਦੇ, ਬਟ ਜ਼ਿਲ੍ਹਾ ਅਬੋਹਰ ਨਹੀਂ ਹੈ। ਅਬੋਹਰ ਕਿਹੜੇ ਜ਼ਿਲ੍ਹੇ 'ਚ ਆਉਂਦਾ ਹੈ? ਫਾਜ਼ਿਲਕਾ। ਤਾਂ ਇੱਥੇ ਆਪਣਾ ਜਿਹੜਾ ਫਾਜ਼ਿਲਕਾ ਆਪਸ਼ਨ ਹੈ ਉਹ ਸਹੀ ਹੈ, ਠੀਕ ਹੈ। ਤਾਂ ਨਹੀਂ ਹੈ, ਅਭੀ ਨਹੀਂ ਹੈ। ਨੈਕਸਟ, ਪੰਜਾਬ ਦੀ ਸੀਮਾ ਨਾਲ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ ਲੱਗਦੇ ਨੇ? ਹੁਣ ਪੰਜਾਬ ਦੀ ਜਿਹੜੀ ਸੀਮਾ ਹੈ, ਵੈਸੇ ਪੰਜਾਬ ਦਾ ਮੈਪ ਨਾ ਮੈਨੂੰ ਜ਼ਿਆਦਾ ਆਉਂਦਾ ਤਾਂ ਨਹੀਂ, ਬਟ ਮੈਂ ਟਰਾਈ ਕੀਤਾ ਥੋੜ੍ਹਾ ਜਿਹਾ। ਮੰਨ ਲਓ ਆਪਣਾ ਪੰਜਾਬ ਹੈ, ਇਹ ਪੰਜਾਬ ਹੈ, ਇੱਕ ਹੀ ਮੰਨ ਲਓ, ਬਟ ਮੈਨੂੰ ਪਤਾ ਇੱਦਾਂ ਦਾ ਨਹੀਂ ਹੈਗਾ, ਠੀਕ ਹੈ। ਪੰਜਾਬ ਦੀ ਸੀਮਾ, ਸੀਮਾ ਹੁੰਦੀ ਹੈ ਜਾਂ ਬਾਉਂਡਰੀ, ਇਹਦੇ ਨਾਲ ਕਿੰਨੇ ਕੇਂਦਰ ਸ਼ਾਸਿਤ ਪ੍ਰਦੇਸ਼ ਲੱਗਦੇ ਆ? ਕੇਂਦਰ ਸ਼ਾਸਿਤ ਪ੍ਰਦੇਸ਼ ਮਤਲਬ ਯੂਨੀਅਨ ਟੈਰੀਟਰੀਜ਼। ਆਪਾਂ ਨੂੰ ਪਤਾ ਹੈ ਇੱਕ ਜੰਮੂ ਐਂਡ ਕਸ਼ਮੀਰ ਹੈ, ਦੂਸਰਾ ਚੰਡੀਗੜ੍ਹ ਹੈ, ਤਾਂ ਕਿੰਨੀਆਂ ਹੋ ਗਈਆਂ? ਦੋ, ਦੋ। ਅਗਰ ਇਹਦੀ ਜਗ੍ਹਾ ਤੇ ਇੱਥੇ ਕੀ ਪੁੱਛਿਆ ਹੋਵੇ, ਰਾਜ, ਅਗਰ ਇਹਦੀ ਜਗ੍ਹਾ ਤੇ ਆਪਾਂ ਨੂੰ ਰਾਜ ਪੁੱਛੇ ਹੋਣ ਵੀ ਕਿੰਨੇ ਰਾਜ ਲੱਗਦੇ ਆ ਪੰਜਾਬ ਦੀ ਬਾਉਂਡਰੀ ਨੂੰ, ਤਾਂ ਆਪਾਂ ਕਿਹੜੇ ਕਿਹੜੇ ਕਹਾਂਗੇ? ਪੰਜਾਬ ਨੂੰ ਹਿਮਾਚਲ ਲੱਗਦਾ ਹੈ, ਹਰਿਆਣਾ ਲੱਗਦਾ ਹੈ ਤੇ ਰਾਜਸਥਾਨ ਲੱਗਦਾ, ਤਿੰਨ ਲੱਗਦੇ ਆ। ਰਾਜ ਕਿੰਨੇ ਲੱਗਦੇ ਆ? ਤਿੰਨ। ਫਿਰ ਕਿਹੜੀ ਆਪਸ਼ਨ ਸਹੀ ਹੋਊਗੀ? B option. ਅਗਰ ਰਾਜ ਪੁੱਛਣ ਦੇ ਬਟ ਇੱਥੇ ਕੇਂਦਰ ਸ਼ਾਸਿਤ ਪ੍ਰਦੇਸ਼ ਪੁੱਛਿਆ ਤਾਂ ਉਹ ਕਿੰਨੇ ਲੱਗਦੇ ਆ? ਦੋ ਪੰਜਾਬ ਨੂੰ। ਓਕੇ ਜੀ, ਡਨ। ਪੰਜਾਬ ਵਿੱਚ ਵੱਧ ਸਮਾਂ ਮੁੱਖ ਮੰਤਰੀ ਕੌਣ ਰਿਹਾ? ਸਭ ਤੋਂ ਵੱਧ ਸਮਾਂ, ਜਦੋਂ ਦੀ ਪੰਜਾਬ ਵਿੱਚ ਸਰਕਾਰ ਬਣਨ ਲੱਗੀ ਹੈ ਤਾਂ ਪੰਜਾਬ ਦੇ ਵਿੱਚ ਵੱਧ ਸਮਾਂ ਮੁੱਖ ਮੰਤਰੀ ਕੌਣ ਰਿਹਾ? ਲਾਓ ਦਿਮਾਗ, ਕਰੋ ਚੈੱਕ। ਹਾਂਜੀ, ਬਿਲਕੁਲ, ਪ੍ਰਕਾਸ਼ ਸਿੰਘ ਬਾਦਲ। ਪ੍ਰਕਾਸ਼ ਸਿੰਘ ਬਾਦਲ ਜਿਹੜਾ ਹੈ ਰਾਈਟ ਆਪਸ਼ਨ ਹੋਊਗੀ। ਵੱਧ ਸਮਾਂ ਮੁੱਖ ਮੰਤਰੀ ਰਹੇ ਹੈ ਤੇ ਕਿੰਨੀ ਵਾਰ ਰਹੇ ਹੈ ਪੰਜਾਬ ਵਿੱਚ? ਕਿੰਨੀ ਵਾਰ ਰਹੇ ਹੈ? ਪੰਜ ਵਾਰ। ਇੰਪੋਰਟੈਂਟ ਹੈ, ਦੋ ਕੁਐਸਚਨ ਹੋ ਗਏ ਦੇਖੋ, ਠੀਕ ਹੈ ਜੀ।
ਅੱਗੇ ਦੇਖੋ, ਅੱਠਵਾਂ ਕੁਐਸਚਨ ਤੁਹਾਡੀ ਸਕਰੀਨ ਤੇ, ਪੰਜਾਬ ਦੀ ਵਿਧਾਨ ਸਭਾ ਦਾ ਪਹਿਲਾ ਸਪੀਕਰ ਕੌਣ ਰਹਿ ਚੁੱਕਿਆ? ਪੰਜਾਬ ਦੀ ਵਿਧਾਨ ਸਭਾ ਦਾ ਪਹਿਲਾ ਸਪੀਕਰ। ਹੁਣ ਜਦੋਂ ਪੰਜਾਬ ਦੇ ਵਿੱਚ ਵਿਧਾਨ ਸਭਾ ਦੀਆਂ ਚੋਣਾਂ ਹੋਈਆਂ ਸਨ ਸਭ ਤੋਂ ਪਹਿਲਾਂ, ਉਦੋਂ ਸਪੀਕਰ ਵੀ ਹੋਊਗਾ। ਇੱਕ ਸਪੀਕਰ ਹੁੰਦਾ, ਇੱਕ ਡਿਪਟੀ ਸਪੀਕਰ ਹੁੰਦਾ। ਤਾਂ ਸਪੀਕਰ ਪੁੱਛਿਆ, ਜਦੋਂ ਪੰਜਾਬ ਦੇ ਵਿੱਚ ਪਹਿਲੀ ਵਾਰ ਚੋਣਾਂ ਹੋਈਆਂ ਤਾਂ ਸਪੀਕਰ ਕੌਣ ਸੀ? ਪਹਿਲਾ ਸਪੀਕਰ ਕੌਣ ਸੀ? ਕਪੂਰ ਸਿੰਘ, ਠਾਕੁਰ ਪੂਰਨ ਚੰਦ, ਰਾਮ ਕਿਸ਼ਨ ਤੇ ਰਜਿੰਦਰ ਕੌਰ ਭੱਟੀ। ਬੇਸਿਕਲੀ ਇਹ ਲੇਡੀ ਹੈ। ਸੋ ਆਪਸ਼ਨ ਦੇ ਵਿੱਚ ਫਸਟ ਆਪਸ਼ਨ ਜਿਹੜੀ ਤੁਹਾਡੀ ਰਾਈਟ ਰਹੇਗੀ, ਕਪੂਰ ਸਿੰਘ। ਇਹ ਸਨ ਸਪੀਕਰ, ਆਪਣੀ ਪਹਿਲੀ ਵਿਧਾਨ ਸਭਾ ਦੇ ਸਪੀਕਰ, ਠੀਕ ਹੈ ਜੀ। ਠਾਕੁਰ ਪੂਰਨ ਚੰਦ ਡਿਪਟੀ ਸਪੀਕਰ ਸ਼ਾਇਦ, ਠੀਕ ਹੈ ਜੀ। ਸੋ ਇਹ ਸੀ ਆਪਣਾ ਏਟਥ ਕੁਐਸਚਨ। ਨੈਕਸਟ ਚੱਲਦੇ ਹਾਂ, ਪੰਜਾਬ ਵਿੱਚ ਗਵਰਨਰ ਰਾਜ ਕਿੰਨੀ ਵਾਰ ਲੱਗ ਚੁੱਕਿਆ ਹੈ? ਗਵਰਨਰ ਰਾਜ ਕੀ ਹੁੰਦਾ? ਬੇਸਿਕਲੀ ਗਵਰਨਰ ਰਾਜ ਹੁੰਦਾ, ਮਤਲਬ ਇਹਨੂੰ ਆਪਾਂ ਪੰਜਾਬੀ 'ਚ ਆਪਾਂ ਕਹਿ ਸਕੀਏ ਰਾਸ਼ਟਰਪਤੀ ਰਾਜ। ਮਤਲਬ ਪੰਜਾਬ ਦੇ ਵਿੱਚ ਜਿਹੜਾ ਇੱਕ ਰਾਜ ਹੈ, ਉਹਨੂੰ ਕੌਣ ਚਲਾ ਰਿਹਾ? ਸੀਐਮ ਚਲਾ ਰਿਹਾ, ਸੀਐਮ ਦੇ ਅੰਡਰ ਹੈ। ਜਦੋਂ ਕੋਈ ਵੀ ਆਪਾਤਕਾਲ ਲੱਗਦਾ, ਵਿੱਤੀ ਆਪਾਤਕਾਲ ਹੋ ਗਿਆ, ਠੀਕ ਹੈ, ਜਾਂ ਕੋਈ ਹੋਰ ਆਪਾਤਕਾਲ ਹੋ ਗਿਆ, ਠੀਕ ਹੈ, ਤਾਂ ਉਸ ਟਾਈਮ ਤੇ ਜਿਹੜਾ ਰਾਜ ਨੂੰ ਕੌਣ ਚਲਾਉਂਦਾ ਹੈ? ਰਾਸ਼ਟਰਪਤੀ। ਸੀਐਮ ਦੀਆਂ ਜਿਹੜੀਆਂ ਪਾਵਰਾਂ ਹੈ, ਉਹ ਰਾਸ਼ਟਰਪਤੀ ਕੋਲ ਚਲੀਆਂ ਜਾਂਦੀਆਂ, ਤਾਂ ਰਾਸ਼ਟਰਪਤੀ ਸਾਰੇ ਰਾਜ ਨੂੰ ਚਲਾਉਂਦਾ, ਉਹਨੂੰ ਕਹਿੰਦੇ ਆ ਗਵਰਨਰ ਰਾਜ। ਹੁਣ ਗਵਰਨਰ ਕਿਉਂ ਕਿਹਾ ਗਿਆ? ਕਿਉਂਕਿ ਸਟੇਟ ਦੇ ਵਿੱਚ ਰਾਸ਼ਟਰਪਤੀ ਨਹੀਂ ਹੁੰਦਾ। ਜਿਹੜਾ ਗਵਰਨਰ ਹੈ ਉਹ ਸਟੇਟ ਦੇ ਵਿੱਚ ਹੁੰਦਾ ਹੈ ਤੇ ਰਾਸ਼ਟਰਪਤੀ ਜਿਹੜਾ ਹੈ, ਠੀਕ ਹੈ ਜੀ, ਰਾਸ਼ਟਰਪਤੀ ਜਿਹੜਾ ਹੈ ਉਹ ਪੂਰੀ ਦੇ ਪੂਰੇ ਭਾਰਤ ਦਾ ਹੁੰਦਾ। ਪੰਜਾਬ ਦਾ ਜਿਹੜਾ ਗਵਰਨਰ, ਪੰਜਾਬ ਵਿੱਚ ਗਵਰਨਰ ਰਾਜ ਕਿੰਨੀ ਵਾਰੀ ਲੱਗਿਆ? ਤਾਂ ਇਹ ਹੈ ਅੱਠ ਵਾਰ। ਇਹ ਇੰਪੋਰਟੈਂਟ ਕੁਐਸਚਨ ਹੈ, ਠੀਕ ਹੈ ਜੀ। ਨੈਕਸਟ ਕੁਐਸਚਨ ਹੈ, ਪੰਜਾਬ ਦਾ ਮੌਜੂਦਾ ਬਿਜਲੀ ਮੰਤਰੀ ਕੌਣ ਹੈ? ਇਹ ਕੈਬਨਿਟ ਤੋਂ ਕੁਐਸਚਨ ਹੈ, ਇੰਪੋਰਟੈਂਟ ਹੈ। ਇਹ ਇਸ ਤਰ੍ਹਾਂ ਦੇ ਕੁਐਸਚਨ ਮਿਲਦੇ ਰਹਿੰਦੇ ਆ ਐਗਜ਼ਾਮ ਦੇ ਵਿੱਚ, ਠੀਕ ਹੈ ਜੀ। ਕੁਝ ਵੀ ਪੁੱਛ ਲੈਣਗੇ ਤੁਹਾਨੂੰ, ਬਿਜਲੀ ਮੰਤਰੀ, ਸਿੱਖਿਆ ਮੰਤਰੀ, ਠੀਕ ਹੈ, ਜਾਂ ਫਿਰ ਊਰਜਾ ਮੰਤਰੀ ਕੌਣ ਹੈ, ਸਪੋਰਟਸ ਮੰਤਰੀ ਕੌਣ ਹੈ। ਹੁਣ ਪੰਜਾਬ ਦਾ ਮੌਜੂਦਾ, ਮੌਜੂਦਾ ਮਤਲਬ ਅੱਜ ਦੀ ਗੱਲ ਹੋ ਰਹੀ ਹੈ, ਮਤਲਬ ਦੋ ਹਜ਼ਾਰ ਪੱਚੀ ਦੀ ਗੱਲ ਹੋ ਰਹੀ ਹੈ। ਕੌਣ ਹੈ ਜੀ? ਹਰਜੋਤ ਬੈਂਸ ਨਹੀਂ, ਇਹ ਸਿੱਖਿਆ ਮੰਤਰੀ ਨੇ। ਹਰਭਜਨ ਸਿੰਘ ਈਟੀਓ, ਯੈਸ, ਇਹ ਆਪਸ਼ਨ ਰਾਈਟ ਹੈ। ਹਰਭਜਨ ਸਿੰਘ ਈਟੀਓ ਬਿਜਲੀ ਮੰਤਰੀ ਨੇ ਆਪਣੇ ਪੰਜਾਬ ਦੇ, ਠੀਕ ਹੈ ਜੀ। ਇਹ ਪੀਐਸਪੀਸੀਐਲ ਵਾਲਿਆਂ ਵਾਸਤੇ ਇੰਪੋਰਟੈਂਟ ਕੁਐਸਚਨ ਹੈ।
ਸਾਰਿਆਂ ਵਾਸਤੇ ਹੀ ਹੈ ਵੈਸੇ ਤਾਂ, ਪਰ ਇਹਨਾਂ ਵਾਸਤੇ ਜ਼ਿਆਦਾ ਹੈ। ਆ ਵੀ ਨਹੀਂ, ਆ ਵੀ ਨਹੀਂ। ਸੋ ਰਾਈਟ ਆਪਸ਼ਨ ਕਿਹੜੀ ਹੈ? ਹਰਭਜਨ ਸਿੰਘ ਈਟੀਓ। ਠੀਕ ਹੈ ਜੀ। ਸੋ ਆਪਣੇ ਇਹ ਸੀਗੇ ਦਸ ਕੁਐਸਚਨ ਪੰਜਾਬ GK ਦੇ। ਆਪਾਂ ਲਗਾਤਾਰ ਇਦਾਂ ਦੇ ਦਸ ਕੁਐਸਚਨ ਲਿਆਉਂਦੇ ਰਵਾਂਗੇ। ਠੀਕ ਹੈ, ਕੁਐਸਚਨ ਦੇਖਣਾ ਹੈ, ਕਿੰਨੇ ਕੁਐਸਚਨ ਤੁਹਾਡੇ ਸਹੀ ਹੋਏ ਕਮੈਂਟ ਜ਼ਰੂਰ ਕਰਨਾ ਹੈ ਤੇ ਕਲਾਸ ਕਿਵੇਂ ਦੀ ਲੱਗੀ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਣਾ ਹੈ। Thank you.